ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਪਿੰਡ ਜੇਠੂਕੇ ਤੇ ਆਪਣੇ ਕੋਲੇ ਤਾਜ਼ੀ ਸੂਈ ਮੱਝ ਵਿਕਾਊ ਆ ਤੇ ਮਗਰ ਇਹਦੇ ਹੈਗੀ ਹੈ ਕੱਟੀ। ਤੇ ਚਲੋ ਅੱਜ ਬਾਈਆਂ ਨਾਲ ਗੱਲਬਾਤ ਕਰ ਲੈਣੇ। ਅੱਜ ਬਾਈ ਕੋਈ ਨੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਈ ਆਪਦਾ ਨਾਂ ਤੇ ਪਿੰਡ ਦੱਸ ਦਿਓ ਤੇ।
ਹਾਂ, ਮੈਂ ਡਾਕਟਰ ਬਲਵਿੰਦਰ ਸਿੰਘ, ਪਿੰਡ ਜੇਠੂਕੇ, ਨੇੜੇ ਰੇਲਵੇ ਸਟੇਸ਼ਨ।
ਠੀਕ ਹੈ।
ਦੁਕਾਨ ਮੇਰੀ ਰੀਅਲ ਸਟੱਡੀ ਕੋਲ ਹੈ ਜੀ।
ਠੀਕ ਹੈ ਜੀ। ਤੇ ਬਾਈ ਕੰਟੈਕਟ ਨੰਬਰ ਬੋਲਿਓ ਆਪਣਾ।
98725।
ਠੀਕ ਹੈ ਜੀ।
53944।
ਠੀਕ ਹੈ, ਆਹ ਬਾਈਆਂ ਦਾ ਕੰਟੈਕਟ ਨੰਬਰ ਆ ਤੇ ਜੇਕਰ ਮੇਰੇ ਵੀਰਾਂ ਨੇ ਇਹ ਮੱਝ ਲੈਣੀ ਹੋਵੇ, ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ। ਤੇ ਬਾਈ ਦੁੱਧ ਦਾ ਰਿਕਾਰਡ ਕੀ ਹੈ ਮੱਝ ਦਾ?
ਦੁੱਧ ਦਾ ਬਾਈ ਮੈਂ ਤੋਕੜ ਲਿਆਂਦੀ ਸੀ, 8 ਕਿਲੋ ਦੁੱਧ ਸੀਗਾ।
ਠੀਕ ਹੈ ਜੀ।
ਤੇ ਹੁਣ ਇਹ 12 ਪਲੱਸ ਦੇਊਗੀ, 12 ਤਕਰੀਬਨ ਲਗਭਗ 12 ਦੇ।
ਠੀਕ ਹੈ ਜੀ, 12 ਦੇ, 11 12 ਦੇ ਕਰੀਬ।
11 12 ਦੇ ਲਗਭਗ।
ਹਾਂ, ਤੇ ਆ ਆਪਾਂ ਤੋਰਾ ਚੈੱਕ ਕਰਾ ਦਾਂਗੇ ਮੱਝ ਦਾ ਤੇ ਨਾਲੇ ਥਣਾਂ ਦੀ ਬਣਤਰ ਸਾਰੀ A to Z ਤੁਹਾਨੂੰ ਦਿਖਾ ਦਾਂਗੇ। ਆਹ ਦੇਖ ਸਕਦੇ ਹੋ ਤੁਸੀਂ ਥਣਾਂ ਦੀ ਬਣਤਰ ਮੱਝ ਦੀ। ਤੇ ਕੱਲ ਹੀ ਸੂਈ ਹੈ ਮੱਝ ਤਾਜ਼ੀ ਤੇ ਮਗਰ ਹੈਗੀ ਹੈ ਕੱਟੀ। ਪਿੰਡ ਬਾਈਆਂ ਦਾ ਹੈਗਾ ਜੇਠੂਕੇ ਤੇ ਬਾਈਆਂ ਤੋਂ ਆਪਾਂ ਮੁੱਲ ਦਾ ਪਤਾ ਕਰ ਲਾਂਗੇ ਕੀ ਮੁੱਲ ਕਰਦੇ ਆ। ਤੇ ਤੋਰਾ ਤੁਹਾਨੂੰ ਚੈੱਕ ਕਰਾ ਦਾਂਗੇ, ਦੇਖ ਸਕਦੇ ਹੋ ਤੁਸੀਂ। ਤੇ ਆਹ ਹੈਗੀ ਇਹਦੇ ਮਗਰ ਕੱਟੀ, ਕੱਲ ਦੀ ਸੂਈ ਵੀ ਆ ਮੱਝ। ਇਹ ਮੱਝ ਦੇ ਬਾਈਆਂ ਦੇ ਦੱਸਣ ਅਨੁਸਾਰ ਹੈ ਜੇਰ ਵੀ ਪੈ ਗਈ, ਕਿਉਂ ਕੱਲ ਦੀ ਸੂਈ ਵੀ ਸੀ, ਇਸ ਕਰਕੇ ਜੇਰ ਇਹ ਮੱਝ ਦੀ ਪੈ ਗਈ ਤੇ ਤਾਜ਼ੀ ਸੂਈ ਮੱਝ ਆ। ਤੇ ਆਪਾਂ ਇਹਦਾ ਤੋਰਾ ਚੈੱਕ ਕਰਾ ਦਿੰਦੇ ਹਾਂ। ਬਾਈ ਖੋਲੋ। ਦੇਖ ਸਕਦੇ ਹੋ ਤੋਰਾ ਚੰਗਾ ਕਰਮਾਂ ਵਾਲੇ ਨੇ ਲਾਇਆ, ਦੇਖ ਸਕਦੇ ਹੋ ਤੁਸੀਂ। ਅੱਗੇ ਤੋਂ ਮੋੜ ਲਿਆਂਗੇ ਬਾਈ।
ਹਾਂ ਹਾਂ, ਇੱਧਰ ਤੁਸੀਂ ਬੈਕ ਸਾਈਡ ਆ ਜਾਓ।
ਦੇਖ ਸਕਦੇ ਹੋ ਤੁਸੀਂ, ਤਾਜ਼ੀ ਸੂਈ ਮਗਰ ਕੱਟੀ।
ਤੁਸੀਂ ਆ ਜਾਓ ਬਾਈ।
ਮੱਝ ਵਿਕਾਊ, ਦੂਜੇ ਸੂਏ ਇਹ ਮੱਝ ਵਿਕਾਊ ਆ, ਮਗਰ ਕੱਟੀ, ਪਿੰਡ ਜੇਠੂਕੇ। ਬਾਈਆਂ ਤੋਂ ਇਹ ਮੱਝ ਦਾ ਆਪਾਂ ਤਾਜ਼ੀ ਸੂਈ ਦਾ ਮੁੱਲ ਦਾ ਕਨਫਰਮ ਕਰ ਲੈਣੇ। ਬਾਈ ਕਿੰਨਾ ਮੁੱਲ ਹੈ ਇਹਦਾ?
ਬਾਈ ਜੀ, ਮੁੱਲ ਲੈਣ ਦੇਣ ਵਾਲਾ 1.60 ਦੀ ਦੇਵਾਂਗੇ। ਬਾਕੀ ਜੇਕਰ ਬੰਦਾ ਕੋਈ ਆ ਕੇ ਦੇਖ ਜੂਗਾ ਤਾਂ ਉਹ ਜਾਂ ਮੌਕੇ ਤੇ ਵੀ ਮੂੰਹ ਮਿੱਠਾ ਕੀਤਾ ਜਾ ਸਕਦਾ ਉਹਦਾ, ਮੌਕੇ ਤੇ ਵੀ ਮਾੜਾ ਮੋਟਾ ਘੱਟ ਵੱਧ ਹੋ ਸਕਦਾ ਹੈ, ਯਾਨੀ 1.60 ਦੀ ਦੇਣੀ ਹੈ।
ਠੀਕ ਹੈ।
ਦੀ ਮੱਝ ਵਧੀਆ ਬਾਈ।
ਹਾਂ।
ਜ਼ਿੰਮੇਵਾਰੀ ਨਾਲ ਹੈ।
ਤੇ ਫੁੱਲ ਤਸੱਲੀ ਕਰਕੇ ਲਿਆ ਸਕਦੇ ਬਾਈ ਚੋ ਕੇ।
2 ਦਿਨ 3 ਦਿਨ ਚੋ ਕੇ ਵੀ ਲਿਜਾ ਸਕਦਾ, ਇਹੋ ਜਿਹੀ ਗੱਲ ਨਹੀਂ, ਆਪਣੇ ਕਿੱਲੇ ਦੇ ਵੀ 2 ਦਿਨ ਚੋ ਕੇ ਲਿਜਾ ਸਕਦਾ ਹੈ।
ਠੀਕ ਹੈ ਜੀ।
ਧੰਨਵਾਦ ਜੀ।
ਓਕੇ।